ਅੱਜ ਲਾਇਨਜ ਕਲੱਬ ਰੋਇਲ ਘੱਗਾ ਵੱਲੋਂ ਜਿਹੜਾ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਤੁਸੀਂ ਦੇਖ ਸਕਦੇ ਹੋ ਕਿ ਦੋ ਸੌ ਦੇ ਕਰੀਬ ਹੈ ਜਿਹੜਾ ਮਰੀਜ਼ ਹੈ ਅੱਜ ਇਹ ਜਿਹੜਾ ਅੱਜ ਇਹਦਾ ਲਾਭ ਉਠਾਉਣ ਆ ਰਿਹਾ ਜੀ ਘੱਗਾ ਵਿਖੇ। ਤੁਸੀਂ ਦੇਖ ਸਕਦੇ ਹੋ ਪ੍ਰਧਾਨ ਪ੍ਰੇਮਚੰਦ ਕਾਂਸਲ ਦੀ ਅਗਵਾਈ ਹੇਠ ਜਿਹੜੀ ਟੀਮ ਹੈ ਤੇ ਨਾਲ ਅਗਰਵਾਲ ਸਭਾ ਘੱਗਾ ਦਾ ਜਿਹੜਾ ਵਿਸ਼ੇਸ਼ ਸਹਿਯੋਗ ਹੈ ਨਾਲ, ਉਹਦੇ ਅਧੀਨ ਅੱਜ ਸਥਾਨਕ ਸ਼ਹਿਰ ਘੱਗਾ ਵਿਖੇ ਬਾਬਾ ਚੇਤਨ ਦਾਸ ਸਮਾਧ ਘੱਗਾ ਵਿਖੇ ਜਿਹੜਾ ਅੱਖਾਂ ਦਾ ਮੁਫਤ ਕੈਂਪ ਲਗਾਇਆ ਜਾ ਰਿਹਾ ਹੈ। ਵਲੰਟੀਅਰ ਵੀ ਜਿਹੜੇ ਪਰਚੀਆਂ ਵੀ ਕੱਟ ਰਹੇ ਨੇ ਤੇ ਸੇਵਾ ਵੀ ਕਰ ਰਹੇ ਨੇ। ਚਾਹ ਚਾਹ ਬਿਸਕੁਟ ਜਿਹੜਾ ਲੰਗਰ ਹੈ ਜੀ ਇਹ ਨਾਲ ਵਰਤਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋ ਸੌ ਦੇ ਕਰੀਬ ਨੇ ਜਿਹੜੇ ਅੱਜ ਮਰੀਜ਼ ਨੇ ਜਿਹੜੇ ਅੱਖਾਂ ਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ ਜੀ, ਦੋ ਸੌ ਦੇ ਕਰੀਬ। ਦੇਖ ਸਕਦੇ ਹੋ ਤੁਸੀਂ ਕਿ ਭਾਰੀ ਇਕੱਠ ਹੈ, ਉਮੀਦ ਤੋਂ ਜ਼ਿਆਦਾ ਜਿਹੜਾ ਇਕੱਠ ਹੈ ਤੁਸੀਂ ਦੇਖ ਸਕਦੇ ਹੋ। ਸਾਡੇ ਵਲੰਟੀਅਰ ਬਾਈ ਜੀ ਦੇਖੋ ਕੰਮ ਕਰ ਰਹੇ ਨੇ। ਡਾਕਟਰਾਂ ਦੀ ਜਿਹੜੀ ਮਾਹਿਰ ਟੀਮ ਹੈ ਨਿਆਲ ਲਾਇਨਜ ਕਲੱਬ ਨਿਆਲ ਵੱਲੋਂ ਜਿਹੜੀ ਮਾਹਿਰ ਟੀਮ ਹੈ ਡਾਕਟਰਾਂ ਦੀ ਆਈ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਸ਼ਕਤੀ ਜੀ, ਗੋਇਲ ਜੀ, ਪ੍ਰਧਾਨ ਜੀ ਇਹ ਵੀ ਖੜੇ ਨੇ। ਹਾਂਜੀ ਪ੍ਰਧਾਨ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚੈੱਕਅਪ ਹੈ ਉਹ ਜਾਰੀ ਹੈ। ਡਾਕਟਰਾਂ ਦੀ ਮਾਹਿਰ ਟੀਮ ਹੈ ਜਿਹੜੀ ਦੇਖ ਰਹੀ ਹੈ। ਦੋ ਸੌ ਦੇ ਕਰੀਬ ਅੱਜ ਜਿਹੜੇ ਮਰੀਜ਼ ਨੇ ਇਹਦਾ ਲਾਭ ਉਠਾ ਰਹੇ ਨੇ। ਡਾਕਟਰ ਸਾਹਿਬ ਨੇ ਜਿਹੜੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹਨਾਂ ਦਾ ਜਿਹੜਾ ਅੱਜ ਪਹੁੰਚੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਦੀ ਇਹ ਜਿਹੜੀ ਵਿਵਸਥਾ ਹੈ, ਡਾਕਟਰਾਂ ਦੀ ਟੀਮ ਆ, ਦੇਖੋ ਜੀ ਇਹਨਾਂ ਦਾ ਧੰਨਵਾਦ ਹੈ ਇਹਨਾਂ ਦਾ ਵੀ ਬਹੁਤ ਜ਼ਿਆਦਾ, ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਇੱਕ ਸੱਦੇ ਤੇ ਪਹੁੰਚੇ ਨੇ। ਲਾਇਨਜ ਕਲੱਬ ਰੋਇਲ ਘੱਗਾ ਜੀ ਪਹਿਲਾਂ ਵੀ ਸੇਵਾ ਕਰਦਾ ਆ ਰਿਹਾ ਹੈ ਤੇ ਕਰਦਾ ਰਹੇਗਾ, ਕਿਉਂਕਿ ਸਾਡਾ ਮੁੱਖ ਮੰਤਵ ਹੈ ਜਿਹੜਾ ਸਾਡੇ ਕਲੱਬ ਦਾ ਮੰਤਵ ਹੈ ਉਹਦੇ ਅਧੀਨ ਇਹ ਜਿਹੜੀ ਸੇਵਾ ਹੈ ਪ੍ਰਦਾਨ ਕੀਤੀ ਜਾ ਰਹੀ ਹੈ। ਸਾਡੇ ਪ੍ਰਧਾਨ ਨੇ ਪ੍ਰੇਮਚੰਦ ਕਾਂਸਲ ਜੀ ਵਿਸ਼ੇਸ਼ ਤੌਰ ਤੇ ਅੱਜ ਸਵੇਰੇ ਦੇ ਹੀ ਇੱਥੇ ਪਹੁੰਚ ਗਏ ਸੀ। ਤੇ ਅ, ਪ੍ਰੇਮ ਚੰਦ ਕਾਂਸਲ ਜੀ, ਕਿੰਨੇ ਕੁ ਮਰੀਜ਼ ਅੱਜ ਨੇ ਜਿਹੜੇ ਜੀ?
ਅੱਜ ਤਕਰੀਬਨ ਦੋ ਸੌ ਤੋਂ ਢਾਈ ਸੌ ਦੇ ਵਿੱਚ ਮਰੀਜ਼ ਸਾਡੇ ਪਹੁੰਚ ਚੁੱਕਿਆ ਹੈ, ਜੋ ਕਿ ਪੰਜਾਹ ਦੇ ਲਵੇ ਅਸੀਂ ਚੈੱਕਅਪ ਕਰ ਚੁੱਕੇ ਹਾਂ ਤੇ ਹਾਲੇ ਹੋਰ ਆ ਲੱਗ ਰਹੇ ਨੇ ਮਰੀਜ਼।
ਕੀ ਕਹਿਣਾ ਚਾਹੋਗੇ, ਜਿਵੇਂ ਕਿ ਇਹ ਚਲੋ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਅੱਗੇ ਵੀ ਤੁਸੀਂ ਕੀ ਕੀ ਨੇ ਜਿਹੜੀਆਂ ਸੇਵਾ ਦਿੰਦੇ ਰਹੋਗੇ?
ਇਸ ਕੈਂਪ ਨੂੰ ਦੇਖ ਕੇ ਸਾਡੇ ਵਿੱਚ ਹੋਰ ਵੀ ਉਤਸ਼ਾਹ ਆਇਆ ਹੈ, ਕਿਉਂਕਿ ਜੇ ਲੋਕਾਂ ਦੇ ਜਿੰਨਾ ਵੀ ਫਾਇਦੇਮੰਦ ਹੋ ਸਕਦਾ ਹੈ ਅਸੀਂ ਉਹਨਾਂ ਕਰ ਰਹੇ ਹਾਂ। ਜੇ ਕਿਸੇ ਦਾ ਅੱਜ ਲੈਂਜ ਪੈਂਦਾ ਤਾਂ ਉਹਨੂੰ ਲੈਂਜ ਦੀ ਵੀ ਪਰਚੀ ਬਣਵਾ ਕੇ ਦੇ ਰਹੇ ਹਾਂ। ਜੇ ਕਿਸੇ ਦਾ ਮਹੀਨੇ ਦੋ ਮਹੀਨੇ ਦਵਾਈ ਨਾਲ ਉਹ ਠੀਕ ਹੁੰਦਾ ਤਾਂ ਠੀਕ ਹੈ, ਜੇ ਨਹੀਂ ਵੀ ਹੁੰਦਾ ਤਾਂ ਉਹਨੂੰ ਅਸੀਂ ਲੈਂਜ ਦੀ ਆਪਣੀ ਜ਼ਿੰਮੇਵਾਰੀ ਲੈ ਰਹੇ ਹਾਂ ਵੀ ਅਸੀਂ ਪਵਾ ਕੇ ਦੇਵਾਂਗੇ। ਅਸੀਂ ਲਾਇਨਜ ਕਲੱਬ ਘੱਗਾ ਰੋਇਲ ਵੱਲੋਂ ਪੂਰੀ ਤਨਦੇਹੀ ਨਾਲ ਉਹਨਾਂ ਦੀ ਸੇਵਾ ਕਰਾਂਗੇ ਜਿੰਨੇ ਵੀ ਮਰੀਜ਼ ਉਰੇ ਆਏ ਨੇ।
ਤੇ ਇਸ ਤੋਂ ਅੱਗੇ ਪ੍ਰਧਾਨ ਜੀ, ਅੱਗੇ ਵੀ ਕੋਈ ਮੰਤਵ ਹੈ ਤੁਹਾਡਾ, ਮਤਲਬ ਇਸ ਤੋਂ ਬਾਅਦ ਕਲੱਬ ਦਾ?
ਹਾਂਜੀ, ਇਸ ਤੋਂ ਬਾਅਦ ਮੰਤਵ ਸਾਡਾ ਖੂਨਦਾਨ ਚੈੱਕ ਚੈੱਕਅਪ ਕੈਂਪ ਦਾ ਜੀ, ਤਾਂ ਕਿ ਥੈਲਸੀਅਮ ਵਾਲੇ ਬੱਚਿਆਂ ਨੂੰ, ਜਿਨ੍ਹਾਂ ਨੂੰ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਖੂਨ ਦੀ ਲੋੜ ਪੈਂਦੀ ਹੈ, ਵੀ ਉਹਨਾਂ ਦਾ ਪੂਰਾ ਕਰ ਸਕੀਏ। ਕਿ ਗਰਮੀਆਂ ਆਉਣ ਵਾਲੀਆਂ ਨੇ, ਗਰਮੀਆਂ ਵਿੱਚ ਜ਼ਿਆਦਾਤਰ ਖੂਨ ਦੀ ਕਮੀ ਹੁੰਦੀ ਹੈ।
ਠੀਕ ਹੈ ਜੀ।
ਇਸ ਕਰਕੇ ਅਸੀਂ ਚੈੱਕਅਪ ਕੈਂਪ ਦਾ ਲਾਵਾਂਗੇ।
ਠੀਕ ਹੈ ਜੀ।